ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਜਪੋ। ਤੂੰ ਸਮਰੱਥ
ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ।
ਪੰਕਤੀ ਇੱਕ ਵਾਰ ਫੇਰ ਸੁਣ ਲਓ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਇਹ ਸਰੀਰ ਸਭ ਕੁਝ ਤੇਰਾ ਦਿੱਤਾ ਹੋਇਆ, ਜੇ ਰੋਗ ਲੱਗੇ ਨੇ ਤੇ ਉਹਨਾਂ ਨੂੰ ਵੀ ਤੂੰ ਦੂਰ ਕਰ। ਆਖੋ ਸਤਿਨਾਮ। ਕਲ ਕਲੇਸ਼ ਨੇ ਮਾੜੇ ਪਾਸੇ ਚੱਲ ਪਏ ਆਂ ਤਾਂ ਆਪਣੇ ਰਾਹ ਤੇ ਚਲਾ, ਕਿਰਪਾ ਕਰ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਜਪੋ। ਤੂੰ ਸਮਰੱਥ
ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ।
ਰਹਿਮ ਤੇਰੀ ਸੁਖ ਪਾਇਆ। ਜਪੋ।
ਰਹਿਮ ਤੇਰੀ ਸੁਖ ਪਾਇਆ।
ਸਦਾ ਨਾਨਕ ਕੀ ਅਰਦਾਸ। ਸੁਖ ਪਾਇਆ, ਸੁਖ ਪਾਇਆ, ਸੁਖ ਪਾਇਆ, ਸੁਖ ਪਾਇਆ। ਸੁਖ ਪਾਇਆ, ਸੁਖ ਪਾਇਆ। ਰਹਿਮ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਸੁਖ ਪਾਇਆ, ਸੁਖ ਪਾਇਆ, ਸੁਖ ਪਾਇਆ, ਸੁਖ ਪਾਇਆ, ਸੁਖ ਪਾਇਆ, ਸੁਖ ਪਾਇਆ। ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਹੁਣ ਪਹਿਲਾ ਸ਼ਬਦ ਐਸਾ ਸੀ, ਆਪ ਜੀ ਨੇ ਸਰਵਣ ਕੀਤਾ, ਰਹਿਮ ਤੇਰੀ ਸੁਖ ਪਾਇਆ। ਤੇ ਕਬੀਰ ਨੇ ਹੁਕਮ ਕੀਤਾ ਸੀਗਾ, ਈਬੇ ਬੀਠਰ, ਊਬੇ ਬੀਠਰ ਪੜ੍ਹਨਾ, ਤੇ ਅਸੀਂ ਵੀ ਕਿਹਾ ਸੀ ਪੜ੍ਹਾਂਗੇ, ਪਰ ਹੁਣ ਮਾਹੌਲ ਹੋਰ ਪਾਸੇ ਤੁਰਿਆ ਹੋਇਆ, ਮਾਫ ਕਰ ਦੇਣਾ। ਫਿਰ ਕਦੀ ਸਮਾਂ ਬਣਿਆ, ਸੇਵਾ ਕਰਦੇ ਰਹਾਂਗੇ। ਕਿਉਂਕਿ ਹੁਣ ਜਿਹੜੇ ਇੱਕ ਰੰਗ ਵਿੱਚ ਚੱਲ ਪਏ ਆ, ਆਓ ਚੱਲੀਏ, ਕਿਉਂਕਿ ਜਿਸ ਵੀਰ ਨੇ ਫਰਮਾਇਸ਼ ਕੀਤੀ ਸੀ, ਕੈਂਸਰ ਵੀ ਉਹਨਾਂ ਨੂੰ ਆਖਰੀ ਸਟੇਜ ਤੇ, ਤੇ ਉਹਦੇ ਵਾਸਤੇ ਅਰਦਾਸ ਵੀ ਕਰਨੀ ਹੈ। ਜੋ ਸ਼ਬਦ ਆਪਾਂ ਪੜ੍ਹਨਾ ਹੈ, ਕਿਰਪਾ ਕਰਦੇ। ਤੇ ਆਪਾਂ ਵੀ ਜਿਤਨੇ ਬੈਠੇ ਆ, ਕੋਈ ਨਾ ਕੋਈ ਦੁੱਖ ਕਲੇਸ਼ ਤੇ ਜੀਵਨ 'ਚ ਹੈ ਹੀ ਨਾ, ਕੋਈ ਨਾ ਕੋਈ ਜਿਹੜੀ ਕਮੀ ਹੁੰਦੀ ਹੈ, ਦੁੱਖ ਹੀ ਹੁੰਦਾ। ਤੇ ਆਪਾਂ ਸਾਰੇ ਅਰਦਾਸ ਕਰੀਏ ਤੇ ਇੱਕ ਐਸੀ ਕਥਾ ਸਰਵਣ ਕਰਨੀ ਹੈ, ਜਿਹੜੇ ਗੁਰੂ ਨਾਲ ਪਿਆਰ ਕਰਦੇ ਨੇ, ਕਲਗੀਆਂ ਵਾਲਾ ਕਿਵੇਂ ਆ ਕੇ ਮਿਲਦਾ ਉਹਨਾਂ ਨੂੰ। ਬੜੀ ਪਿਆਰੀ ਕਥਾ ਆਪ ਸਰਵਣ ਕਰਨੀ ਹੈ। ਆਓ ਪਹਿਲਾ ਸ਼ਬਦ ਸਾਰੇ ਕਰੀਏ ਅਰਦਾਸ।
ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਸਾਰਾ ਸ਼ਬਦ ਪੜ੍ਹਨਾ, ਵਿੱਚ ਰੁਕਾਂਗੇ ਨਹੀਂ। ਰੁਕਣ ਦਾ ਕਾਰਨ ਇਹ ਹੀ ਹੈ ਕਿ ਸਾਰੇ ਗਾਓ। ਕਈਆਂ ਦੇ ਬੱਚੇ ਆਏ ਹੋਏ ਨੇ, ਕਾਮਯਾਬ ਨਹੀਂ ਹੈਗੇ, ਸਟੂਡੈਂਟ ਵੀ ਆਏ ਹੋਏ ਆ। ਕਈਆਂ ਕੋਲ ਕੰਮ ਹੈ, ਕਈਆਂ ਕੋਲ ਨਹੀਂ ਹੈ, ਇਹ ਵੀ ਇੱਕ ਦੁੱਖ ਹੈ। ਵਿਆਹ ਹੋ ਗਿਆ, ਬੱਚਾ ਨਹੀਂ, ਇਹ ਵੀ ਇੱਕ ਦੁੱਖ ਹੈ। ਹੋ ਗਏ ਨੇ ਤੇ ਰਿਸ਼ਤੇ ਨਹੀਂ ਹੁੰਦੇ, ਇਹ ਵੀ ਇੱਕ ਮਨ 'ਚ ਦੁੱਖ ਹੁੰਦਾ। ਵਿਆਹ ਹੋ ਗਏ ਨੇ, ਅੱਗੋਂ ਉਹਨਾਂ ਦੇ ਘਰ ਕੋਈ ਔਲਾਦ ਨਹੀਂ, ਇਹ ਵੀ ਇੱਕ ਦੁੱਖ ਹੁੰਦਾ ਹੈ। ਸਰੀਰ ਨੂੰ ਕੋਈ ਰੋਗ ਲੱਗ ਗਿਆ, ਘਰ 'ਚ ਦੁੱਖ ਨੇ, ਕਲੇਸ਼ ਨੇ, ਕੰਮ ਕਾਰ ਨਹੀਂ ਚੱਲਦਾ, ਕਈ ਕੁਛ ਹੈ। ਆਓ ਅਰਦਾਸ ਕਰੀਏ ਸਾਰੇ ਜਣੇ ਆਪਣੇ ਆਪਣੇ ਵੱਲੋਂ। ਗੁਰੂ ਗ੍ਰੰਥ ਸਾਹਿਬ ਪਿਤਾ ਰਹਿਮਤ ਕਰ, ਸਿਰ ਤੇ ਹੱਥ ਰੱਖ ਦੇ ਸਾਡੇ, ਸਾਡੇ ਦੁੱਖ ਕਲੇਸ਼ ਦੂਰ ਹੋਣ। ਤੇ ਆਪ ਨੂੰ ਗਾਣ ਵਾਸਤੇ ਕਿਉਂ ਕਹਿੰਦੇ ਆ ਨਾਲ? ਅਸੀਂ ਇੱਕ ਘੰਟਾ ਕੀਰਤਨ ਕਰਕੇ ਜਾ ਸਕਦੇ ਹਾਂ, ਪਰ ਆਪ ਨੂੰ ਕਿਉਂ ਨਾਲ ਤੋਰਦੇ ਹਾਂ? ਮਨ ਕਰਕੇ ਤੁਰੋ। ਸਾਹਿਬ ਜੀ ਕਹਿੰਦੇ ਨੇ, ਜਿਸ ਸਿਮਰਤ ਦੁਖ ਮਿਟੇ ਹਮਾਰਾ। ਆਖੋ ਸਤਨਾਮ, ਸਿਮਰਨ ਕਰੋ, ਤੁਹਾਡੇ ਸਾਰੇ ਦੁੱਖ ਗੁਰੂ ਨਾਨਕ ਨੇ ਦੂਰ ਕਰਨੇ ਆ। ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਜਿਸ ਸਿਮਰਤ ਦੁਖ ਮਿਟੇ ਹਮਾਰਾ, ਜਿਸ ਸਿਮਰਤ ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਹਰ ਹਰ ਸਿਮਰੋ ਅਗਮ ਅਪਾਰਾ, ਹਰ ਹਰ ਸਿਮਰੋ ਅਗਮ ਅਪਾਰਾ, ਜਿਸ ਸਿਮਰਤ ਦੁਖ ਮਿਟੇ ਹਮਾਰਾ, ਜਿਸ ਸਿਮਰਤ ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਵਾਹਿਗੁਰੂ ਜਪੋ ਜੀ, ਵਾਹਿਗੁਰੂ ਜਪੋ ਜੀ, ਵਾਹਿਗੁਰੂ ਜਪੋ ਜੀ, ਵਾਹਿਗੁਰੂ। ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਹਰ ਹਰ ਸਤਿਗੁਰ ਪੁਰਖ ਮਿਲਾਓ, ਹਰ ਹਰ ਸਤਿਗੁਰ ਪੁਰਖ ਮਿਲਾਓ, ਗੁਰ ਮਿਲਿਏ ਸੁਖ ਹੋਈ ਰਾਮ, ਗੁਰ ਮਿਲਿਏ ਸੁਖ ਹੋਈ ਰਾਮ। ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਹਰ ਗੁਣ ਗਾਵੋ ਮੀਤ ਹਮਾਰੇ, ਹਰ ਗੁਣ ਗਾਵੋ ਮੀਤ ਹਮਾਰੇ, ਹਰ ਹਰ ਨਾਮ ਰਖੋ ਉਰ ਧਾਰੇ। ਹਰ ਹਰ ਨਾਮ ਰਖੋ ਉਰ ਧਾਰੇ, ਹਰ ਹਰ ਅੰਮ੍ਰਿਤ ਬਚਨ ਸੁਣਾਓ, ਹਰ ਹਰ ਅੰਮ੍ਰਿਤ ਬਚਨ ਸੁਣਾਓ, ਗੁਰ ਮਿਲਿਏ ਪ੍ਰਗਟ ਹੋਈ ਰਾਮ। ਗੁਰ ਮਿਲਿਏ ਪ੍ਰਗਟ ਹੋਈ ਰਾਮ। ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਸਾਰੇ ਜਪੋ ਜੀ। ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ।
ਵਾਹਿਗੁਰੂ, ਜਪੋ ਜੀ ਵਾਹਿਗੁਰੂ, ਜਪੋ ਜੀ ਵਾਹਿਗੁਰੂ। ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਮਧੁਸੂਦਨ ਹਰ ਮਾਧੋ ਪ੍ਰਾਨਾ, ਮਧੁਸੂਦਨ ਹਰ ਮਾਧੋ ਪ੍ਰਾਨਾ, ਮੇਰੇ ਮਨ ਤਨ ਅੰਮ੍ਰਿਤ ਮੀਠ ਲਗਾਨਾ। ਮੇਰੇ ਮਨ ਤਨ ਅੰਮ੍ਰਿਤ ਮੀਠ ਲਗਾਨਾ। ਹਰ ਹਰ ਦਇਆ ਕਰੋ ਗੁਰ ਮੇਲੋ, ਹਰ ਹਰ ਦਇਆ ਕਰੋ ਗੁਰ ਮੇਲੋ, ਪੁਰਖ ਨਿਰੰਜਨ ਸੋਈ ਰਾਮ। ਪੁਰਖ ਨਿਰੰਜਨ ਸੋਈ ਰਾਮ। ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਜਿਸ ਸਿਮਰਤ ਦੁਖ ਮਿਟੇ ਹਮਾਰਾ, ਜਿਸ ਸਿਮਰਤ ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਸਾਰੇ ਜਪੋ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਹਰ ਹਰ ਨਾਮ ਸਦਾ ਸੁਖ ਦਾਤਾ, ਹਰ ਹਰ ਨਾਮ ਸਦਾ ਸੁਖ ਦਾਤਾ, ਹਰ ਕੇ ਰੰਗ ਮੇਰਾ ਮਨ ਰਾਤਾ। ਹਰ ਕੇ ਰੰਗ ਮੇਰਾ ਮਨ ਰਾਤਾ। ਹਰ ਹਰ ਮਹਾਪੁਰਖ ਗੁਰ ਮੇਲੋ, ਹਰ ਹਰ ਮਹਾਪੁਰਖ ਗੁਰ ਮੇਲੋ, ਗੁਰੂ ਨਾਨਕ ਨਾਮ ਸੁਖ ਹੋਈ ਰਾਮ। ਗੁਰੂ ਨਾਨਕ ਨਾਮ ਸੁਖ ਹੋਈ ਰਾਮ। ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਸਾਰੇ ਜਪੋ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਵਾਹਿਗੁਰੂ ਜਪੋ ਜੀ, ਵਾਹਿਗੁਰੂ ਜਪੋ ਜੀ, ਵਾਹਿਗੁਰੂ ਜਪੋ ਜੀ, ਵਾਹਿਗੁਰੂ। ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਹਰ ਹਰ ਸਿਮਰੋ ਅਗਮ ਅਪਾਰਾ। ਹਰ ਹਰ ਸਿਮਰੋ ਅਗਮ ਅਪਾਰਾ, ਜਿਸ ਸਿਮਰਤ ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਵਾਹਿਗੁਰੂ ਜਪ ਲੋ, ਵਾਹਿਗੁਰੂ ਜਪ ਲੋ, ਵਾਹਿਗੁਰੂ ਜਪ ਲੋ, ਵਾਹਿਗੁਰੂ। ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਪਿਛਲੇ ਦਿਨੀਂ ਪਾਉਂਟਾ ਸਾਹਿਬ ਦੀ ਕਥਾ ਆਪ ਜੀ ਨੇ ਸਰਵਣ ਕੀਤੀ ਸੀ, ਭੰਗਾਣੀ ਦਾ ਜਗ। ਤੇ ਦਾਸ ਨੇ ਬੇਨਤੀ ਕੀਤੀ ਸੀ, ਇਹ ਜਿਹੜਾ ਪਾਉਂਟਾ ਸਾਹਿਬ ਸ਼ਹਿਰ ਵਸਿਆ, ਇਹ ਇਸ ਇਲਾਕੇ ਦਾ ਰਾਜਾ ਸੀ ਮੇਦਨੀ ਪ੍ਰਕਾਸ਼। ਉਹਦੇ ਤੇ ਔਖਾ ਸਮਾਂ ਆਇਆ, ਸਤਿਗੁਰਾਂ ਨੇ ਉਹਦੀ ਰੱਖਿਆ ਕੀਤੀ ਸੀ, ਉਹਦਾ ਰਾਜ ਭਾਗ ਬਚਿਆ ਸੀ। ਤੇ ਇਸ ਵਾਸਤੇ ਉਹਨੇ ਬੇਨਤੀ ਕੀਤੀ ਸੀ, ਦਾਤਾ, ਕਿ ਇੱਥੇ ਸ਼ਹਿਰ ਵਸਾਓ। ਫਿਰ ਸਤਿਗੁਰਾਂ ਨੇ ਪਾਉਂਟਾ ਸਾਹਿਬ ਸ਼ਹਿਰ ਵਸਾਇਆ ਸੀ। ਕਦੀ ਚੰਡੀਗੜ੍ਹ ਵੱਲੋਂ ਪਾਉਂਟਾ ਸਾਹਿਬ ਜਾਓ ਤੇ ਇੱਕ ਸ਼ਹਿਰ ਆਏਗਾ ਕਾਲਾ ਅੰਬ, ਉੱਥੋਂ ਪਹਾੜੀ ਸ਼ੁਰੂ ਹੋ ਜਾਂਦੀ ਹੈ। ਕੁਝ ਮੀਲ ਅੱਗੇ ਜਾਈਏ ਤਾਂ ਪਹਾੜੀ ਦੇ ਉੱਪਰ ਇੱਕ ਸ਼ਹਿਰ ਵਸਿਆ ਜਿਹਨੂੰ ਕਹਿੰਦੇ ਨੇ ਨਾਹਨ। ਇਹ ਮੇਦਨੀ ਪ੍ਰਕਾਸ਼ ਰਾਜੇ ਦੀ ਰਾਜਧਾਨੀ ਸੀ ਨਾਹਨ। ਬਹੁਤ ਸੁੰਦਰ ਗੁਰਦੁਆਰਾ ਬਣਿਆ ਹੋਇਆ, ਕਦੀ ਜਾਓ ਤਾਂ ਦਰਸ਼ਨ ਕਰਿਓ।
ਇੱਥੇ ਨਾਹਨ ਰਾਜਾ ਮੇਦਨੀ ਪ੍ਰਕਾਸ਼ ਦਾ ਦਰਬਾਰ ਸਜਿਆ ਹੋਇਆ। ਇਹ ਹਿੰਦੂ ਰਾਜਪੂਤ ਰਾਜਾ। ਤੇ ਰਾਜਾ ਮੇਦਨੀ ਪ੍ਰਕਾਸ਼ ਆਪਣੇ ਦਰਬਾਰੀਆਂ ਨੂੰ, ਵਜ਼ੀਰਾਂ, ਮੰਤਰੀਆਂ ਨੂੰ ਕਹਿੰਦਾ ਹੈ, ਮੇਰੀ ਧੀ ਰਾਜਕੁਮਾਰੀ ਜਵਾਨ ਹੋ ਗਈ ਹੈ, ਵਿਆਹਣ ਦੇ ਲਾਇਕ ਹੈ। ਇਹਦੇ ਵਾਸਤੇ ਕੋਈ ਚੰਗਾ ਰਾਜ ਘਰਾਣਾ, ਕੋਈ ਚੰਗਾ ਰਾਜਕੁਮਾਰ ਲੱਭਿਓ। ਤੇ ਨਾਲ ਇੱਕ ਗੱਲ ਹੋਰ ਕਹੀ, ਅਸੀਂ ਜਿੰਨੇ ਪਹਾੜੀ ਰਾਜੇ ਹਾਂ, ਹਿੰਦੂ ਰਾਜਪੂਤ ਰਾਜੇ, ਕੁਝ ਗੁਰੂ ਸਾਹਿਬਾਨ ਦੇ ਸੇਵਕ ਤੇ ਕੁਝ ਦੁਸ਼ਮਣੀ ਰੱਖਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ। ਪਰ ਐਸਾ ਰਾਜ ਘਰਾਣਾ ਦੇਖਿਓ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣਾ ਗੁਰੂ ਮੰਨਦਾ ਹੋਵੇ। ਕਿਉਂਕਿ ਇਹ ਜਿਹੜੀ ਮੇਰੀ ਧੀ ਹੈ ਨਾ ਰਾਜਕੁਮਾਰੀ, ਇਹਦਾ ਦਿਨ ਚੜ੍ਹਦਾ ਜਪਜੀ ਸਾਹਿਬ ਦੇ ਪਾਠ ਦੇ ਨਾਲ, ਇਹਦੀ ਸ਼ਾਮ ਪੈਂਦੀ ਹੈ ਰਹਿਰਾਸ ਸਾਹਿਬ ਦੇ ਪਾਠ ਨਾਲ, ਤੇ ਇਹਦੀ ਰਾਤ ਪੈਂਦੀ ਕੀਰਤਨ ਸੋਹਿਲੇ ਦੇ ਪਾਠ ਨਾਲ। ਆਖੋ ਸਤਿਨਾਮ। ਭਾਵ ਸਵੇਰੇ ਉੱਠਦੀ ਹੈ, ਇਸ਼ਨਾਨ ਕਰਦੀ ਹੈ, ਜਪਜੀ ਸਾਹਿਬ ਦਾ ਪਾਠ ਪੜ੍ਹਦੀ ਹੈ, ਸ਼ਾਮ ਨੂੰ ਰਹਿਰਾਸ, ਸੌਣ ਲੱਗਿਆ ਕੀਰਤਨ ਸੋਹਿਲੇ ਦਾ ਪਾਠ। ਇਸ ਕਰਕੇ ਰਾਜਕੁਮਾਰ ਵੀ ਉਹ ਲੱਭਣਾ ਹੈ ਜਿਹੜਾ ਗੁਰੂ ਨਾਲ ਜੁੜਿਆ ਹੋਵੇ। ਆਖੋ ਸਤਿਨਾਮ। ਸਤਿਨਾਮ ਵਾਹਿਗੁਰੂ ਕਹਿਣ ਨਾਲ ਮਨ ਆਤਮਾ ਪਵਿੱਤਰ ਹੁੰਦਾ ਹੈ। ਖੁੱਲ੍ਹ ਕੇ ਜਪਿਆ ਕਰੋ, ਕਹੋ ਸਤਿਨਾਮ ਸ੍ਰੀ ਵਾਹਿਗੁਰੂ। ਕਥਾ ਕੇਵਲ ਸੁਣਨ ਵਾਸਤੇ ਨਹੀਂ ਹੁੰਦੀ। ਗੁਰੂ ਤੇ ਪਿਆਰ ਆਵੇ, ਸ਼ਰਧਾ ਆਵੇ, ਤੇ ਦੂਸਰਾ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਵੀ ਦੇਣੀ ਹੈ ਕਿ ਸਾਡੇ ਬੱਚੇ ਗੁਰੂ ਨਾਲ ਜੁੜੇ ਨੇ, ਜੇ ਨਹੀਂ ਜੁੜੇ ਤੇ ਆਪਾਂ ਜੋੜਨੇ ਆ। ਉਹ ਤਾਂ ਜੁੜਨਗੇ ਜੇ ਅਸੀਂ ਵੀ ਜੁੜਾਂਗੇ। ਹੁਣ ਰਾਜਾ ਮੇਦਨੀ ਪ੍ਰਕਾਸ਼ ਵਜ਼ੀਰਾਂ ਨੂੰ ਕਹਿੰਦਾ ਹੈ, ਉਹ ਰਾਜਕੁਮਾਰ ਲੱਭੋ ਜਿਹੜਾ ਗੁਰੂ ਨੂੰ ਪਿਆਰ ਕਰਦਾ ਹੋਵੇ। ਆਖੋ ਸਤਿਨਾਮ। ਤੇ ਰਾਜ ਘਰਾਣਾ ਵੀ ਗੁਰੂ ਦਾ ਸੇਵਕ ਹੋਵੇ। ਕੁਝ ਦਿਨਾਂ ਬਾਅਦ ਫਿਰ ਦਰਬਾਰ ਲੱਗਿਆ, ਸਾਰੇ ਵਜ਼ੀਰ ਮੰਤਰੀ ਆਏ ਜਿਨ੍ਹਾਂ ਦੀਆਂ ਡਿਊਟੀਆਂ ਲਗਾਈਆਂ ਸਨ। ਹੁਣ ਆਪਣੀ ਆਪਣੀ ਰਾਏ ਸਾਰਿਆਂ ਨੇ ਦਿੱਤੀ। ਕੋਈ ਕਹਿੰਦਾ ਹੈ ਕਿ ਜਿਨ੍ਹਾਂ ਦੇ ਰਾਜਕੁਮਾਰ ਜਵਾਨ ਨੇ, ਵਿਆਹਣ ਦੇ ਲਾਇਕ, ਪਰ ਉਹ ਗੁਰੂ ਸਾਹਿਬਾਂ ਨਾਲ ਦੁਸ਼ਮਣੀ ਰੱਖਦੇ ਨੇ। ਕਈ ਗੁਰੂ ਸਾਹਿਬਾਨ ਦੇ ਸੇਵਕ ਨੇ ਰਾਜੇ, ਪਰ ਉਹਨਾਂ ਦੇ ਰਾਜਕੁਮਾਰਾਂ ਦੇ ਜਾਂ ਤਾਂ ਵਿਆਹ ਹੋ ਗਏ ਨੇ ਤੇ ਜਾਂ ਉਮਰ ਛੋਟੀ ਹੈ। ਇੱਕ ਵਜ਼ੀਰ ਬੋਲਿਆ, ਰਾਜਨ, ਇੱਕ ਰਾਜ ਘਰਾਣਾ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਗੁਰੂ ਮੰਨਦਾ, ਤੇ ਰਾਜਾ ਕਹਿਣ ਲੱਗਾ, ਫਿਰ ਸੋਚ ਸੋਚ ਕੇ ਕਿਉਂ ਬੋਲ ਰਹੇ ਹੈ ਭਾਈ? ਖੁੱਲ੍ਹ ਕੇ ਗੱਲ ਕਰਨਾ ਜੇ ਗੁਰੂ ਸਾਹਿਬਾਂ ਨੂੰ ਮੰਨਦਾ। ਤੇ ਵਜ਼ੀਰ ਨੇ ਕਿਹਾ, ਰਾਜਨ, ਉਹ ਹੈ ਬਿਭੌਰ ਦਾ ਰਾਜਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਗੁਰੂ ਮੰਨਦੇ ਆ, ਤੇ ਉਹਨਾਂ ਦਾ ਜਿਹੜਾ ਰਾਜਕੁਮਾਰ ਹੈ ਉਹ ਵੀ ਵਿਆਹਣ ਦੇ ਲਾਇਕ ਹੈ। ਤੇ ਮੈਂ ਥੋੜਾ ਸੋਚ ਕੇ ਤਾਂ ਬੋਲਦਾ ਪਿਆ। ਵਜ਼ੀਰ ਨੇ ਕਿਹਾ, ਤੁਸੀਂ ਕਿਹਾ ਸੀ ਰਾਜਕੁਮਾਰ ਵੀ ਗੁਰੂ ਨੂੰ ਮੰਨਦਾ ਹੋਵੇ। ਅਸੀਂ ਬੜਾ ਯਤਨ ਕੀਤਾ ਆਪਣੇ ਤੌਰ ਤੇ, ਇਹ ਨਹੀਂ ਪਤਾ ਲੱਗਾ ਕਿ ਰਾਜਕੁਮਾਰ ਕਿਹਨੂੰ ਮੰਨਦਾ। ਇਹ ਵੀ ਪਤਾ ਕਰਾਇਆ, ਬਹੁਤ ਨੇਕ ਹੈ, ਬੜਾ ਭਲਾ ਹੈ। ਜਿਵੇਂ ਰਾਜਕੁਮਾਰ ਦਾ ਸੁਭਾਅ ਹੁੰਦਾ ਨਾ, ਨਾਚ ਗਾਣੇ ਦੇਖਣੇ, ਮਹਿਫਲਾਂ ਸਜਾਣੀਆਂ, ਐਦਾਂ ਵੀ ਨਹੀਂ ਹੈਗਾ। ਪਰਜਾ ਦੀ ਸੇਵਾ ਵੀ ਬਹੁਤ ਕਰਦਾ, ਪਰਜਾ ਮੰਨਦੀ ਵੀ ਹੈ ਉਹਨੂੰ। ਪਰ ਰਾਜਕੁਮਾਰ ਨੂੰ ਕਦੀ ਕਿਸੇ ਨੇ ਸੰਗਤ 'ਚ ਜਾਂਦਾ ਨਹੀਂ ਦੇਖਿਆ, ਕਿਸੇ ਮੰਦਰ, ਧਾਰਮਿਕ ਸਥਾਨ ਜਾਂਦਾ ਨਹੀਂ ਦੇਖਿਆ। ਇਸ ਕਰਕੇ ਇਹ ਨਹੀਂ ਪਤਾ ਲੱਗਾ ਕਿ ਮੰਨਦਾ ਕਿਹਨੂੰ ਹੈ ਉਹ।